ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਹਜੇ ਹੋਏ ਆ ਸਾਢੇ ਅੱਠ ਹੋਏ।
ਸਾਢੇ ਅੱਠ ਕਿੱਥੇ ਹੋ ਗਏ ਜੇ?
ਇੰਨਾ ਕੀ ਹੋਇਆ ਨਾ?
ਹਾਂ,
ਹੋ ਹੀ ਗਏ ਹੋਣੇ ਅੱਵਲ ਤੇ ਨਾ।
ਅੱਠ ਕੁ ਵਜੇ
ਅੱਠ, ਸਾਢੇ ਅੱਠ।
ਹੂੰ।
ਦੀਦੀ ਸਕੂਲ ਨਹੀਂ ਗਏ, ਮਤਲਬ ਅੱਠ ਵੱਜਣ ਵਾਲੇ ਆ, ਵੱਜ ਗਏ ਆ, ਮਤਲਬ ਸਾਡੇ ਵੱਜ ਗਏ ਹੈਂ।
ਜਿਹੜਾ ਦੇ ਉੱਤੇ ਹੀ ਏਰੀਆ ਆਵੇ, ਜਿਹੜਾ ਉੱਤੇ ਹੀ ਆ।
ਤੇ ਹੋਰ
ਇੱਧਰ ਲਿਆਂਦੇ ਨਵੇਂ ਫੁੱਲ।
ਅੱਜ ਲਾਵਾਂਗੇ ਫੁੱਲ
ਪਰਚੂਲਕ
ਤੇ ਕਰਾਂ ਕੀ
ਪਤਾ ਨਹੀਂ, ਦੁਪਹਿਰ ਦੀ ਰਾਣੀ
ਕੀ ਨਹੀਂ ਨਹੀਂ ਤੇ ਪਹਿਲਾਂ ਕੀ ਕਿਹਾ ਦੱਸੀ। ਹੈਂ,
ਪਰਚੂਲਕਾ। ਉਹ ਮੈਂ ਵੀ ਤੇਰੇ ਵਾਂਗੂ ਹੀ ਬੋਲਣਾ, ਜੇ ਤੂੰ ਪੁੱਠਾ ਕੋਈ ਅੱਖਰ ਕੱਢਣਾ ਤੇ ਮੈਂ ਪਹਿਲਾਂ ਹੀ ਕੱਢ ਦੇਣੀ।
ਮੈਂ ਤਾਂ ਵੀ ਕੀ ਕਿਹਾ ਸੀ ਦੱਸੀ, ਕੀ ਨਾਂ ਲਿਆ? ਪੁੱਚੂਲਾਕਾ। ਉਹ ਕਿਹੜਾ ਫੁੱਲ ਹੁੰਦਾ?
ਹਾਂ ਹੀ ਜਿਹੜਾ
ਆਏ ਫੁੱਲ ਪੁੱਟਤਾ।
ਕਿੱਥੇ ਆ?
ਉਹ ਵੇਖੋ, ਤੁਹਾਨੂੰ ਕਹਿ ਤਾਂ ਡੇ ਇੱਥੇ ਨਾਲ ਆਇਓ ਆਵੇ।
ਪੁੱਟ ਕੇ ਇਹਨੂੰ ਲਾ
ਆ ਫੁੱਲ ਵਾ।
ਹਾਂ।
ਹੁਣ ਦੋਰੇ, ਤਾਂ ਹੀ ਤੇ ਮੈਂ ਮਾਲੀ ਨਹੀਂ ਸੱਦਿਆ।
ਹੈ ਇੱਥੇ ਕਹਿਣ ਡੇ ਇੰਨੀ ਕੁ ਜਗ੍ਹਾ ਤੇ ਨਾ ਲਾਓ, ਆਹ ਸਾਰੇ ਫੁੱਲ ਉੱਗੇ ਦੇ।
ਹਾਂ, ਕਰਦਾ ਉਹ ਕੰਮ।
ਕਰਤਾ ਕਰਤਾ ਉਹੀ ਕੰਮ ਜਿਹਦੇ ਤੋਂ ਡਰਦਾ ਸੀ।
ਹੋ ਫੁੱਲ ਹੋ
ਆਹੋ,
ਬੂਟੀ।
ਤਾਂ ਤਾਂ ਹੀ ਤੇ ਮੈਂ ਮਾਲੀ ਨੂੰ ਨਹੀਂ ਸੱਦਦੀ। ਉਹ
ਫੁੱਲ ਤੇ ਆ ਜਿਹੜਾ ਆ ਪੁੱਟਿਆ ਤੁਸੀਂ ਆਹ ਵਾਲਾ ਤੇ ਗੱਡ ਬੂਟੀ ਦਿੱਤੀ।
ਹੂੰ
ਉਹ ਮੈਨੂੰ ਕੀ ਪਤਾ ਕਿਹੜਾ ਫੁੱਲ ਆ ਤੇ ਕਿਹੜੀ ਬੂਟੀ ਹੈ।
ਇਹ ਮਾਲੀ ਨਾ ਸੱਦ ਲਿਓ ਕੋਈ,
ਆਹੋ।
ਤੇ ਜੇ ਘਰ ਚ ਬੂਟੀ ਉਗਾਉਣੀ ਫੇਰ ਸੱਦ ਲਿਓ।
ਫੁੱਲ ਉੱਥੇ ਰਹਿਣ ਤਾਂ ਪੁੱਟ ਕੇ ਤੇ ਬੂਟੀ ਲਾਤੀ ਉੱਤੇ।
ਸੁਮਨ ਕਹਿੰਦੀ ਮਾ ਸੁਮਨ ਹਜੇ ਹੁਣੇ ਕਹਿੰਦੀ ਮਾਲੀ ਨੂੰ ਸੱਦ ਲੈਣਾ ਸੀ ਦੀਦੀ।
ਤੁਹਾਨੂੰ ਕਿਹੜਾ, ਮੈਨੂੰ ਕਿਹੜੀ ਪਛਾਣ ਆ ਫੁੱਲਾਂ ਦੀ।
ਮੈਂ
ਹੂੰ
ਆਹੋ।
ਕਿਹਾ ਮਾਲੀ ਮੈਂ ਜਿੰਨੇ ਜਿੰਨੇ ਬੀ ਬੂ ਬੀਜੇ ਉਹ ਸਾਰੇ ਕ- ਕਰ ਦਿੰਦਾ, ਮੇਰੇ ਪੁੱਟ ਜਾਂਦਾ ਵਾ ਤੇ ਘਰ ਦਾ ਭੇਤੀ
ਤੇ ਉਹੀ ਕੰਮ ਹੋ ਗਿਆ।
ਸਿੱਧੀ ਜੀ ਗੱਲ ਆ, ਆਪਾਂ ਨੂੰ ਫੁੱਲਾਂ ਫੁੱਲਾਂ ਦੀ ਨਹੀਂ ਪਛਾਣ।
ਲਾਇਆ।
ਸਾਡੇ ਵਾਸਤੇ ਬੂਟੀ ਵੀ ਉਹੋ ਜਿਹੀ, ਫੁੱਲ ਵੀ ਉਹੋ ਜਿਹੇ।
ਇਹਨੇ ਤੇ ਉਹ ਕੰਮ ਕਰਤਾ, ਘਰ ਦਾ ਭੇਤੀ ਲਾਇਆ ਤੇ ਲੰਕਾ ਹੀ ਢਾਤੀ।
ਆਹੋ, ਤੈਨੂੰ ਸਭ ਤੋਂ ਪਹਿਲਾਂ ਤੇ ਦੱਸਿਆ ਵੀ ਇੰਨੀ ਕੁ ਜਗ੍ਹਾ ਤੇ ਨਾ ਲਾਇਓ, ਫੁੱਲ ਉੱਗੇ।
ਦੱਸ ਦੇ ਵੀ ਕਿੱਥੇ ਕਿੱਥੇ ਲਾਉਣੇ ਆ ਤੇ ਦੱਸ।
ਤੈਨੂੰ ਮੈਂ ਕਹਿ ਦੇਗਾ ਆ ਜਿੱਦਾਂ ਥੋੜੀ ਇੱਥੋਂ ਖਾਲੀ ਆ ਹਨਾ, ਮੇਨ ਰੂਟਸ ਇੱਥੇ ਇੱਕ ਇੱਥੇ ਲਾ ਦੇ, ਏਦਾਂ ਥੋੜਾ ਥੋੜਾ ਖਾਲੀ ਵੇਖ ਕੇ ਉੱਥੇ ਲਾ ਦੇ।
ਹਾਂ ਹਾਂ ਹਾਂ,
ਬਾਕੀ ਇਹਨਾਂ ਦੀਆਂ ਡੰਡੀਆਂ ਤੋੜ ਤੋੜ ਕੇ ਆਪਾਂ ਲਾ ਦੇਣੀਆਂ। ਹੁਣ ਪੱਚੀ ਰੁਪਈਏ ਦਾ ਬੂਟਾ, ਇਹਦੇ ਚੋਂ ਪੱਚੀ ਰੁਪਈਏ ਵਸੂਲ ਕਰਨੇ ਆਪਾਂ।
ਵੇਚ ਕੇ
ਹੋ ਜਾਂਦੀਆਂ ਵਾ ਇਹਦੀਆਂ ਟਹਿਣੀਆਂ।
ਹੁਣ ਆਹ ਨੀ ਮੈਨੂੰ ਸਮਝ ਲੱਗਣ ਦੀ ਵੀ ਆਹ ਬੂਟੀ ਆ ਕਿ ਫੁੱਲ ਵਾ।
ਇੱਕ ਤੇ ਇਹਨਾਂ ਦੇ ਫੁੱਲਾਂ ਨੇ ਖਾ ਲਿਆ ਵਾ, ਦੂਜੇ ਕੁ ਦਿਨ ਲੈ ਆਉਂਦੀ ਆ।
ਬੂਟੀ ਆ। ਤੇ ਪਾਰਕ ਵੀ ਕਿੰਨੀ ਸੋਹਣੀ ਲੱਗਦੀ ਨਾ ਵੀਡੀਓ ਵਿੱਚ ਜਦੋਂ ਫੁੱਲ ਦਿਖਦੇ।
ਹੁਣ ਤਾਂ ਟਾਈਮ ਹੀ ਨਹੀਂ ਲੱਗਦਾ। ਹੁਣ ਤਾਂ ਮੇਰੀ ਇੱਕ ਸਹੇਲੀ ਭੈਣ ਫੋਨ ਕਰਕੇ ਪੁੱਛਣ ਦੀ, ਦੀਦੀ ਹੁਣ ਤੁਸੀਂ ਫੋਨ ਫੁੱਲਾਂ ਦਾ ਨੀ ਕਦੀ ਵਲੌਗ ਪਾਇਆ।
ਹਾਂ,
ਹੂੰ।
ਤੇ ਮੈਂ ਹੁਣ ਮੇਰਾ ਫੁੱਲਾਂ ਵੱਲ ਹੋਇਆ ਹੀ ਨਹੀਂ ਜਾਂਦਾ।
ਉੱਡ ਜਾ ਕਾਲੇ ਕਾਵਾਂ, ਤੇਰੇ ਮੂੰਹ ਵਿੱਚ ਗੰਦ ਪਾਵਾਂ।
ਉਧਰ ਚੌਂਕੜਾ ਵੱਜ ਗਿਆ।
ਹੁਣ ਮੇਨ ਪ੍ਰੋਬਲਮ ਮੇਰੇ ਕੋਲ ਬੈਠਾ ਨਹੀਂ ਜਾਂਦਾ ਪੈਰਾਂ ਭਾਰ।
ਇਹ ਪਤਲੀ ਜੀ ਕੁੜੀ ਆ,
ਥੱਕ ਜਾਂਦੇ ਪੈਰ।
ਪਤਲੀ ਜੀ ਕੁੜੀ ਆ, ਤੇ ਕੋਈ ਪੈਰਾਂ ਭਰ ਨਹੀਂ ਬੈਠਾ ਜਾਂਦਾ।
ਪਤਲੀ ਜਿਹੀ ਕੁੜੀ
ਪਤਲੀ ਕੁੜੀ ਦੀ ਨੀ ਗੱਲ, ਪੈਰ ਥੱਕ ਜਾਂਦੇ।
ਆਹ ਤੇਰੇ ਤੋਂ ਉਦਾਂ ਵੀ ਥੱਕੇ ਹੀ ਰਹਿੰਦੇ।
ਮੇਰੇ ਤੇ ਥੱਕੇ ਰਹਿੰਦੇ।
ਆਪਣੇ ਆਪਣਾ ਹਿਸਾਬ ਭਾਰ ਹੀ ਨਹੀਂ ਸਹਾਰਦੀਆਂ ਲੱਤਾਂ ਤੇ ਹੁਣ ਉੱਥੇ ਗਾਂਹ ਗਾਂਹ ਕੀ ਕਰਨਾ ਕਿਸੇ ਨੇ।
ਹੂੰ। ਇਹ ਪਹਿਲੇ ਹੀ ਜਿਹੜੇ ਮਤਲਬ ਕਿ ਬਜ਼ੁਰਗ ਜਿਹੜੇ ਇੰਨਾ ਚਿਰ ਕਰਦੇ।
ਹੂੰ।
ਬਾਗੋਂ ਮੇ ਫਿਰ ਝੂਲੇ ਪੜ ਗਏ, ਪੱਕ ਗਈਆਂ ਮਿੱਠੀਆਂ ਅੰਬੀਆਂ।
ਮੈਨੂੰ ਸੱਚੀ ਆਹ ਵਾਲਾ ਮੌਸਮ ਇੰਨਾ ਵਧੀਆ ਲੱਗਣ ਡਿਆ।
ਆ ਇੱਕ ਸਦੈਣ ਨੇ ਹੱਥ 'ਚ ਫੜਾਤੀਆਂ ਰੰਬੀਆਂ, ਉਹ ਫੁੱਲ ਲਾ ਜਾ ਪਰਦੇਸੀ।
ਹੂੰ।
ਬੂਟੀ ਲਾ ਜਾ ਪਰਦੇਸੀ।
ਹੋਰ ਇੱਥੇ ਲਾਦਾ ਹੁਣ ਇੱਕ,
ਮੈਂ ਕਿੰਨਾ ਵਧੀਆ ਮੌਸਮ ਚੱਲਣ ਡਿਆ ਨਾ। ਕੋਇਲ ਦੇ ਜਦੋਂ ਆਪਾਂ ਵੀਡੀਓ ਬਣਾਈ ਦੀ ਕੋਇਲ ਕਰਦੀ ਕੂ ਕੂ।
ਹੂੰ।
ਇੱਥੇ ਲਾਦਾ ਇੱਕ।
ਹੈਂ, ਲਾ ਦੇ।
ਕੋਇਲ ਵੇਲੋ ਜਦੋਂ ਆਹ ਮੌਸਮ ਜਿਹਾ ਹੁੰਦਾ ਉਦੋਂ ਬੋਲਦੀ, ਪਹਿਲਾਂ ਨੀ ਹਨਾ।
ਬਾਅਦ ਚ ਪਤਾ ਨੀ ਕਿੱਥੇ ਚਲ ਜਾਂਦੀ ਹੈ।
ਆਹੋ, ਦਿਖਾਈ ਨੀ ਦਿੰਦੀ ਨਾ ਬੋਲਦੀ ਹੈ।
ਉਹ ਤੁਹਾਡੇ ਵਰਗੀ ਥੋੜੀ ਹੈ, ਮੌਸਮ ਦੇ ਹਿਸਾਬ ਨਾਲ ਬੋਲਦੀ ਹੈ ਕਿ ਐਵੇਂ ਬੋਲੀ ਜਾਂ ਤੁਹਾਡੇ ਵਾਂਗੂ।
ਹਾਂ।
ਜਦੋਂ ਕਣਕਾਂ ਪੱਕਦੀਆਂ ਉਦੋਂ ਹੀ ਬੋਲਦੀ ਵੇਖ ਸੁਣੀ ਦੀ ਹੈ।
ਨਹੀਂ, ਜਦੋਂ ਬੂਰ ਪੈਂਦਾ ਅੰਬਾਂ ਨੂੰ।
ਅੱਛਾ।
ਹੂੰ।
ਅੰਬੀਆਂ ਨੂੰ ਬੂਰ ਪਿਆ।
ਦੂਜੇ ਜਾਨਵਰ ਤਾਂ ਨਾ ਆਮ ਹੀ ਵੇਖਣ ਨੂੰ ਮਿਲ ਜਾਂਦੇ।
ਆਹੋ, ਬਾਅਦ ਚ ਇਹ ਕਾਵਾਂ ਨਾਲ ਚਲਾਕੀਆਂ ਕਰਦੀ ਰਹਿੰਦੀ ਆ ਲੱਗਦੀ।
ਉਹ ਨੀ ਕਦੀ ਮਿਲੇ। ਹੂੰ।
ਇੱਥੇ ਕਿਹੜਾ ਲਾਉਣਾ ਈ ਫੁੱਲ?
ਇੱਥੇ ਵੀ ਕੋਈ ਰੰਗ ਲਾ ਦੇ, ਛੇ ਰੰਗ ਲਿਆਂਦੇ ਆ।
ਇੱਥੇ ਪੀਲਾ ਲਾਦਾ।
ਪੀਲਾ ਤੇ ਅੱਗੇ ਫੁੱਲ ਲੱਗਾ ਹੋਏ।
ਇੱਥੇ ਪੀ ਉਹ ਪੀਲਾ।
ਉਹ ਪੀਲਾ ਹੀ ਹੈ।
ਫੇਰ ਇੱਥੇ ਕਿਹੜਾ ਲਾਵਾਂ?
ਕੋਈ ਲਾ ਦੇ ਗੁਲਾਬੀ ਸਲਾਬੀ।
ਗੁਲਾਬੀ ਲਾ ਦੋ।
ਹੰਬਲੇ।
ਬਾਗੋਂ ਮੇ ਫਿਰ ਝੂਲੇ ਪੜ ਗਏ, ਪੱਕ ਗਈਆਂ ਮਿੱਠੀਆਂ ਅੰਬੀਆਂ।
ਆ ਵੇਖ।
ਤੂੰ ਵੀ ਕੁਛ ਕਰਾ ਲਾ,
ਮੈਂ ਕੀ ਮੇਰੇ ਮੂੰਹ ਤੇ ਵੱਜ ਗਿਆ।
ਮੈਂ ਤੁਹਾਡੀ ਬਣਾਉਣ ਤੇ ਡਈ ਬਲੋਗ।
ਫੁੱਲਾਂ 'ਚ ਹਿੱਸਾ ਪਾ ਲਾ।
ਪਾਉਣ ਡਈ ਮੈਂ ਹਿੱਸਾ ਪੂਰਾ। ਮੈਂ ਤੁਹਾਡਾ ਬਲੋਗ ਬਣਾਉਣ ਡਈ।
ਆਹ ਪਤਾ ਬੂਟੀ ਨੂੰ ਹੱਥ ਲਾਓ ਤੇ ਇਹਦੇ ਬੀ ਮੂੰਹ ਤੇ ਵੱਜਦੇ ਵੱਟ ਵੱਟ ਕੇ।
ਉਹ ਕਿੱਦਾਂ?
ਆਵੇ ਵੱਜਣ ਦੇ, ਆਵੇ ਵੱਜਣ ਦੇ।
ਹੈਂ?
ਵੇਖੀ ਜਿੱਦਾਂ ਕੋਈ ਪੱਕੀ ਨੂੰ ਹੱਥ ਲਾਇਆ ਨਾ। ਨਹੀਂ ਨਹੀਂ।
ਆ ਵੇਖ, ਇਹਦੇ ਥੱਲੇ ਵੀ ਪਲਾਸਟਿਕ।
ਆਹੋ, ਪਲਾਸਟਿਕ ਹੀ ਆ।
ਇਹ ਇੱਧਰ ਲਾਦਾ
ਇਹਦੇ ਬੀ ਬੁੜਕ ਬੁੜਕ ਪੈਂਦੇ ਹੀ ਬਾਹਰ ਨੂੰ।
ਹੈ, ਇੱਧਰ ਲਾਦਾ ਮੈਂ ਕਿਹਾ।
ਆ ਹੁਣੇ ਪਏ ਸੀ ਕਿਸੇ ਚ।
ਹੂੰ। ਤਾਂ ਹੀ ਇਹਦੇ ਬੀਅ ਖਿਲਰ ਜਾਂਦੇ, ਜ਼ਿਆਦਾ ਹੋ ਜਾਂਦੀ ਮੁੜ ਕੇ ਹਨਾ।
ਆਵੇ ਆਵੇ। ਹੂੰ। ਹੱਥ ਲੱਗਿਆ ਸਾਰੇ ਜਿਹੜੇ ਪੱਕੇ ਨਿਕਲਣ ਵਾਲੇ ਹੁੰਦੇ ਨਾ।
ਹੂੰ।
ਆ ਸਾਰੇ ਬੁੜਕ ਬੁੜਕ ਇੱਥੇ ਵੱਜੇ ਮੂੰਹ ਤੇ ਮੇਰੇ ਤੇ, ਆਵੇ ਕਿੱਡੀ ਕਿੱਡੀ ਦੂਰ ਖਿਲਰ ਗਈ।
ਆ ਮੈਂ ਕਿਹਾ ਇੱਧਰ ਲਾਦਾ ਪਲਾਸਟਿਕ ਜੀ।
ਬ- ਲਾ ਹਾਂ, ਪਲਾਸਟਿਕ ਚ ਮੋਰੀਆਂ ਰਹਿਣ ਦੇ ਇਹ ਵਾਲੀ।
ਹਾਂ ਵੀ ਵੇਲ ਜੀ ਕੱਟ ਦੀ ਅੰਗੂਰਾਂ ਵਾਲੀ, ਹੁਣ ਕਿਹੜੇ ਲੱਗਣੇ ਨਾ।
ਅੱਖੀਆਂ ਉਡੀਕਦੀਆਂ, ਦਿਲ
ਹਾਂ, ਲੱਗਣੇ ਏਦਾਂ।
ਆ ਵੀ ਥੋੜਾ ਥੋੜਾ ਕੱਟ ਦੋ ਨੀਰੇ,
ਮਾਰਦਾ।
ਹੂੰ।
ਆ ਜਿਹੜਾ ਗਮਲੇ 'ਚ ਲੱਗਾ।
ਇਹ ਉਹਦੇ ਨਾਲ ਕਟਰ ਨਾਲ ਕੱਟਿਆ ਜਾਣਾ।
ਨਹੀਂ ਨਹੀਂ, ਆ ਨਹੀਂ, ਆਹ ਗਮਲੇ ਵਾਲਾ।
ਆਹ ਵਾਲਾ
ਨਹੀਂ, ਜ਼ਿਆਦਾ ਨਾ ਲਾਓ, ਥੱਲੇ ਥੱਲੇ ਕੱਟੋ।
ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ ਜਬਰ ਦੇਸੀਆ ਵਾਸਤਾ ਈ ਪਿਆਰ ਦਾ, ਆ
ਹੇਠਾਂ ਹੇਠਾਂ ਹੀ।
ਇਹ ਤੇ ਐ ਜਿਵੇਂ ਕੋਈ ਚੀਜ਼ ਨੱਪੀ ਵਿੱਚ ਨਾ।
ਜਾ ਤੈਨੂੰ।
ਆਹ ਪਾਥੀ।
ਬੰਦ ਕਰ, ਬੰਦ ਕਰ।
ਇਹ ਲੜ ਪਿਆ ਜੇ, ਕਹਿੰਦਾ ਮੇਰਾ ਗਾਣਾ ਨਹੀਂ ਸੁਣਿਆ।
ਆ
ਕਹਿੰਦਾ ਮੈਂ ਇਨਾ ਮਹਿੰਗਾ ਸਿੰਗਰ।
ਗਾਣਾ ਵਿੱਚ ਰਹਿ ਗਿਆ, ਹੁਣ ਬੋਲ ਦੋ।
ਕੰਮ ਹੀ ਲੜਾਈ ਵਾਲੇ ਕਰਦੀਆਂ ਨੇ।
ਹੂੰ।
ਹੂੰ।
ਉਹ ਵੇ ਸਾਡਾ ਮੋਰ ਬੈਠਾ।
ਕਿੱਧਰ ਆ? ਉਹ ਪੈਲ ਪਾਉਣ ਲੱਗੇ ਲੱਗਦਾ।
ਨਹੀਂ, ਖੰਭਾਂ ਨੂੰ ਡਿਆ ਈ ਉਹ।
ਉੱਤੇ ਨੀ ਪੈਲ ਪਾਉਂਦਾ ਹੁੰਦਾ, ਉਹਨੇ ਧੌਣ ਭਰਨੇ ਡਿੱਗਣਾ।
ਖਾਰਸ਼ ਵੇਲੇ ਕਿੰਨੀ ਹੁੰਦੀ, ਏਡੇ ਏਡੇ ਭਾਰੇ ਆ। ਜਿੱਦਾਂ ਕਿਸੇ ਦੇ ਵਾਲ ਲੰਮੇ ਹੁੰਦੇ, ਉਹਨੂੰ ਔਖਾ ਹੁੰਦਾ, ਇਹਨੂੰ ਵੀ ਏਦਾਂ ਹੀ ਆ। ਕਹਿੰਦੇ ਜਿਹੜੀ ਖੂਬਸੂਰਤ ਚੀਜ਼ ਆ ਨਾ, ਉਹ ਕਿਸੇ ਨੂੰ ਵੇਖਣ 'ਚ ਮਜ਼ਾ ਆਉਂਦਾ ਵਾ, ਉਹਨੂੰ ਤੇ ਫਾਹ ਹੀ ਆ ਵੈਸੇ।
ਇਹ ਸੋਹਣਾ ਨੂੰ ਹੀ ਲੱਗਦਾ, ਉਹਨੂੰ ਪੁੱਛ ਕੇ ਵੇਖ ਉਹਦੇ ਤੇ ਕੀ ਬੀਤਦੀ,
ਕਿੰਨਾ ਭਾਰ ਚੁੱਕ ਕੇ ਤੁਰਿਆ ਫਿਰਦਾ ਨਾ।
ਆਹ
ਉਹਦੀ ਜਾਨ ਤੇ ਬਣੀਆਂ ਵਾ।
ਉਹ ਜਦੋਂ ਲੁੰਡਾ ਜਿਹਾ ਜਾਂਦਾ, ਉਦੋਂ ਸ਼ੁਕਰ ਮਨਾਉਂਦਾ ਹੋਣਾ।
ਹੋਰ ਨਾਲੇ ਹੌਲਾ ਹੋ ਜਾਂਦਾ, ਉੱਡਦਾ ਵੀ ਫਿਰ ਹੌਲਾ।
ਤੇ ਹੋਰ
ਇਹ ਸਾਡੇ ਵਰਗੇ ਕਹਿੰਦੇ, ਵੇਖ ਮੋਰ ਨੇ ਪੈਲ ਪਾਈ, ਵੇਖ ਮੋਰ ਨੇ ਪੈਲ ਪਾਈ।
ਹੁਣ ਹੁਣ ਜਿੱਦਾਂ ਵਾਂਢੇ ਜਾਣ ਲੱਗਿਆ ਕੱਪੜੇ ਪਾਈ ਦੇ।
ਤੁਸੀਂ ਵੀ ਪਾ ਲਓ।
ਇੰਨਾ ਨਹੀਂ ਪਤਾ ਉਹਦੀ ਜਾਨ ਤੇ ਬਣੀਆਂ ਹੁੰਦੀਆਂ।
ਨਹੀਂ, ਗੱਲ ਸੁਣ, ਮੈਂ ਜਿੱਦਾਂ ਵਾਂਢੇ ਜਾਣ ਲੱਗੀ ਨਵੇਂ ਕੱਪੜੇ ਪਾਏ ਹੁੰਦੇ ਤੇ ਫਸੇ ਹੀ ਪਏ ਹੋਈਦਾ।
ਤੇ ਹੋਰ
ਘਰ ਆ ਕੇ ਆਉਂਦਾ ਸਾਰੇ ਪਾਓ ਨਾਈਟ ਸੂਟ ਤੇ ਚਲੋ ਜੀ।
ਮੈਨੂੰ ਤੇ ਪੈਂਟਾਂ ਪੁੰਟਾਂ 'ਚ ਗੁੱਸਾ ਜਿਹਾ ਬੜਾ ਚੜਦਾ। ਆਹ ਪਜਾਮੇ ਜਿਹੇ ਹੌਲੇ ਹੌਲੇ, ਇਹਨਾਂ 'ਚ ਬੜਾ ਮਜ਼ਾ ਆਉਂਦਾ ਈ।
ਹੂੰ। ਕਿਉਂ ਕਹਿੰਦਾ ਏ?
ਆਵਾਜ਼ਾਂ ਮਾਰਨ ਡਿਆ ਤੁਹਾਨੂੰ।
ਕੋਇਲ ਦੇ ਨਾਲ ਏਦਾਂ ਆਵਾਜ਼ਾਂ ਮਾਰੋ ਤੇ ਉਹ ਬੜਾ ਜਵਾਬ ਦਿੰਦੀ ਹੈ।
ਹੂੰ।
ਆਹੋ, ਜਦੋਂ ਜਿਹਦੀ ਆਵਾਜ਼ ਦਿੰਦੀ ਹੁੰਦੀ।
ਲੜਨੀ ਆ ਲੜਨੀ ਪਊਗੀ ਉਹ।
ਉਹ
ਉਹ ਕਹਿੰਦੀ ਨੀ ਬੇਸੁਰੀਲਿਓ, ਕਾਹਤੋਂ ਮੇਰੀਆਂ ਆਵਾਜ਼ਾਂ ਕੱਢ ਕੱਢ।
ਉਹ ਉਹ ਵੀ ਤੁਹਾਡੇ ਵਰਗੀ ਸ਼ਦੈਣ ਆ ਕਿ ਅੱਗੋਂ ਜਵਾਬ ਬੜੇ ਦਿੰਦੀ।
ਹੂੰ।
ਅੱਛਾ।
ਇਹ ਕੀ ਜਿੱਦਾਂ ਇਹਨਾਂ ਨੂੰ ਕਹੋ, ਅੱਗੋਂ ਜਵਾਬ ਦਿੰਦੀਆਂ ਬੜੇ ਠੋਕ ਠੋਕ ਕੇ, ਉਹ ਵੀ ਫਿਰ ਅੱਗੋਂ ਜਵਾਬ ਦਿੰਦੀ। ਆਉਂਦੀ ਤੇ ਫਿਰ ਫੀਮੇਲ ਚ ਹੀ ਆ ਨਾ।
ਤੇ ਫਿਰ ਏਦਾਂ ਹੀ ਆ। ਅਸੀਂ ਸੌਂਦੀਆਂ ਆਹੋ।
ਤੁਸੀਂ ਲਾ ਵੀ ਦਓ ਫੜ ਕੇ ਤੁਰੇ ਫਿਰਨ ਡੇ।
ਤੇ
ਜਗ੍ਹਾ ਦੱਸੂ ਫੇਰ ਹੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਇੱਥੇ ਤਾਂ ਅੱਗੇ ਹੀ ਬੜੇ, ਕਿੱਥੇ ਲਾਵਾਂ?
ਤੁਸੀਂ ਨਹੀਂ, ਤੁਸੀਂ ਤੇ ਲੋਕੀ ਤੇ ਕਹਿੰਦੇ ਆ, ਅਸੀਂ ਤੇ ਬਸ ਮੰਜੇ ਤੇ ਬਹਿ ਜਾਈਏ ਤੇ ਆਰਡਰ ਦਈਏ, ਤੇ ਫੀਮੇਲ ਵਿਚਾਰੀਆਂ ਸਾਰਾ ਦਿਨ ਤੁਹਾਡੇ ਆਰਡਰ ਆਰਡਰ ਭੁਗਤਾਉਂਦੀਆਂ ਰਹਿਣ, ਭੁਗਤਾਉਂਦੀਆਂ ਰਹਿਣ। ਬਾਅਦ ਚ ਤੁਸੀਂ ਫਿਰ ਹੌਲੀ ਜਗ੍ਹਾ ਦੇਣਾ, ਕੀ ਕੀਤਾ ਸਾਰਾ ਦਿਨ?
ਹੂੰ
ਹੂੰ।
ਫਿਰ ਵਿਚਾਰੀਆਂ ਨੇ ਬੋਲਣਾ ਹੀ ਆ, ਹੋਰ ਉੱਥੇ ਫੁੱਲ ਪਰਾਉਣੇ ਤੁਹਾਨੂੰ।
ਹੂੰ।
ਹਮ।
ਬਹੁਤ ਆਰਡਰ ਮਾਰਦੇ, ਕਿੰਨੇ ਕੁ ਮੰਨੇ, ਕਿੰਨੇ ਕੁ ਆਰਡਰ ਮਾਰਨੇ ਆਪਾਂ ਇਹਨਾਂ ਨੂੰ?
ਨਾ ਹੀ ਰੋਟੀਆਂ ਪਕਾਈਏ ਤੇ ਨਾ ਆਪਾਂ ਰਸੋਈ ਚ ਵੜੀਏ ਨਾ।
ਹੈਂ? ਆਰਡਰ ਤੇ ਬੜੇ ਮਾਰੇ ਆ।
ਹਮ। ਨਾ ਜਨਾਨੀ ਇੱਕ ਦਿਨ ਸਫਾਈ ਕਰੇ ਤੇ ਘਰ ਦਾ ਉਤਲ ਪੁਤਲ ਹੋ ਜਾਂਦਾ।
ਬੱਲੇ ਬੱਲੇ ਬੱਲੇ।
ਨਹੀਂ ਹੁੰਦਾ ਮੁੰਡੇ, ਨਹੀਂ ਹੁੰਦਾ। ਹਾਂ, ਬੈੱਡ ਦੀ ਚਾਦਰ ਤੱਕ ਨਹੀਂ ਝੱਟਦੀ ਤੁਹਾਡੇ ਤੋਂ।
ਹੂੰ।
ਹਮ। ਫੇਰ ਕਹਿਣਾ ਸਾਡੀ ਤੁਲਨਾ ਕਿਹਦੇ ਨਾਲ ਕਰਦੀ ਹੈ, ਤੁਹਾਡੇ ਨਾਲ ਤੇ ਸਾਡੇ ਬੱਬੂ ਚੰਗੇ ਜਿਹੜੇ ਪੁੱਛਾਂ ਮਾਰ ਮਾਰ ਪੈਂਦੇ।
ਹੂੰ ਵਾਹ।
ਹਨਾ ਗਈ
ਹੂੰ
ਭੈਣਾਂ ਮੇਰੀ ਸਪੋਰਟ 'ਚ ਜਾਣੀਆਂ ਚਾਹੀਦੀਆਂ
ਹੂੰ।
ਉਹ ਅੱਗੇ ਤੁਹਾਡੀ ਸਪੋਰਟ 'ਚ ਹੀ ਹੁੰਦੀਆਂ, ਆਡੀ ਕਦੋਂ ਕਰਦੀਆਂ ਆਂ? ਤੇ ਜਗ੍ਹਾ ਹੀ ਲੱਭਣ ਦੀ ਲੱਭਣ।
ਹੈਂ।
ਦੱਸ ਕਿੱਥੇ ਲਾਵਾਂ ਮੈਂ? ਫੜ ਕੇ ਖਲੋਤਾ ਕਦੋਂ ਦਾ।
ਬਾਬਿਆਂ ਨੂੰ ਤੁਲਨਾ ਨਾ ਕਰ ਮੇਰੀ ਭਰਾ। ਬੜੀ ਭਗ
ਹੁਣ ਉਧਰ ਲਾ ਗਿਆ ਹਾਂ ਤੇ ਤੂੰ ਵੀ ਤੇ ਮੇਰੇ ਸਿਰਹਾਣੇ ਖਲੋਤਾ ਵੀ ਤੂੰ ਉਧਰ ਹੋ, ਤੈਨੂੰ ਮੈਂ ਕਿਹਾ ਸੀ ਉਹ ਉਧਰ ਲਾ ਦੇ ਪਹਿਲਾਂ।
ਕਿੱਥੇ? ਤੂੰ ਆਪੇ ਕਹਿਣ ਡਈ ਇੱਥੇ ਲਾਉਣਾ,
ਕਿਉਂ ਇੱਥੇ ਮੈਂ ਤੈਨੂੰ ਕਿਹਾ ਵੀ ਇੱਥੇ ਸਾਰੇ ਡੰਡੀਆਂ ਲਾ ਇੱਕ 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 ਦੋ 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 ਕਰਕੇ ਲਾ ਦੇਣੀਆਂ, ਉਹਨੇ ਫਿਰ ਆਪੇ ਖਿੱਲਰ ਜਾਣਾ ਵਾ।
ਤੇ ਇੱਥੇ ਕਿਹੜੀ ਜਗ੍ਹਾ ਹੈਗੀ? ਇੱਥੇ ਵੀ ਹੈਗੇ ਆ।
ਉਹ ਵੇਖਾਂ ਉਧਰ ਬਾਥਰੂਮ ਵੱਲ,
ਇੱਕ ਉਹ ਜਿੱਥੇ ਡੰਡਾ ਜਿਹਾ ਉੱਥੇ ਲਾ ਦੋ, ਉਹ ਜਿੱਥੇ ਸੁੱਕਾ ਜਿਹਾ ਪਿਆ।
ਲਾਉਣ ਵੀ ਦਓਗੀਆਂ, ਇੱਕ ਇੱਧਰ ਨੂੰ ਕਹਿ ਦਿੰਦੀ, ਇੱਕ ਉੱਧਰ ਨੂੰ ਕਹਿ ਦਿੰਦੀ ਆ।
ਤੁਸੀਂ ਲਾਉਣਾ ਕਿਤੇ ਵੀ ਨਹੀਂ ਲੱਗਦਾ।
ਜਦੋਂ ਲੱਭਣੀ ਨਹੀਂ ਜਗ੍ਹਾ ਨਹੀਂ ਲੱਭਣੀ ਤੇ ਫੇਰ
ਆਹ ਸਾਫ਼ ਕਰ ਲੈਣਾ ਪੂਤਨਾ ਜਿਹਾ, ਫੁੱਟ ਲਾਣਾ।
ਕਿਹੜਾ ਭੂਤਨਾ ਆ ਗਿਆ ਹੁਣ ਤੇ।
ਆਹ ਕੀ ਆ ਪਾਲਕ ਜੀ।
ਹਾਏ ਰੱਬਾ, ਮੈਂ ਮਰ ਗਈ।
ਆਹ ਤਿੰਨ ਚਾਰ ਬੂਟੇ ਲੱਗੇ ਨਾ ਘਾਹ ਜਿਹੇ ਦੇ।
ਮਨਜੋਤ ਨੇ ਤੇ ਇਹਨੂੰ ਗਾਰਡਨ ਨੂੰ ਬਣਾਤਾ ਈ ਕਿਚਨ ਗਾਰਡਨ।
ਨਹੀਂ, ਆਹ ਕੀ ਆ? ਇਹਦੀ ਭੁਰਜੀ ਬਣਦੀ ਹੁੰਦੀ ਆ।
ਕਿਹਦੀ
ਚਲਾਈ।
ਚਲਾਈ ਕੀ ਆ?
ਸਾਗ ਜ ਸਾਗ ਬਣਦਾ ਹੁੰਦਾ।
ਹੂੰ। ਨਾਲ ਦੂਜੀ ਗਾਜਰ ਬੂਟੀ ਆ।
ਗਾਜਰ ਬੂਟੀ ਨਹੀਂ ਆ ਉਹ, ਗੁਲਦੋਦੀ ਆ।
ਹੂੰ। ਚਾਕੂ ਨਾਲ ਛਾਤੀ ਉੱਤੇ ਲਿਖਿਆ ਪ੍ਰੀਤੀ, ਤੇਰੇ ਪਿਆਰ ਵਿੱਚ ਹੋ ਗਿਆ ਸਦਾਈ ਮਿੱਠੀਏ।
ਓਹੋ ਹੋ, ਕੀ ਬਾਤ ਆ, ਕੀ ਬਾਤ ਆ।
ਟਾਈਮ ਨਾਲ ਹੀ ਚੱਲ ਗਿਆ, ਬਾਗਲਖਾਨੇ ਚੱਲ ਗਏ।
ਨਹੀਂ ਨਹੀਂ, ਮੈਂ ਮੇਜਰ ਰਸਤਾ ਨਹੀਂ ਆ ਗਿਆ ਵਿੱਚ।
ਨਾ ਵੇਲਾ ਕਿੱਦਾਂ ਲਿਆ, ਨਾ ਵੇਲਾ ਕਿੱਦਾਂ ਲਿਆਈ ਇਹਨੇ।
ਮੇਜਰ ਰਸਤਾ ਨਹੀਂ। ਰਾਤੀ ਮੈਨੂੰ ਵੀ ਇੱਕ ਇੱਕ ਸਿੰਗਰ ਦਾ ਗਾਣਾ ਚੇਤੇ ਆਇਆ ਸੀ, ਉਹ ਵਾਲਾ, ਵਹੁਟੀ ਉਹ ਲੈਣੀ ਜਿਹੜੀ ਪੇਕੇ ਜਾਵੇ ਨਾ, ਫੁੱਲ ਵਾਂਗੂ ਹੱਸਦੀ ਰਹੇ, ਮੱਥੇ ਵੱਟ ਪਾਵੇ ਨਾ। ਕਿਹਦਾ ਸੀਗਾ?
ਉਹ ਤੇ ਹੈਗਾ ਇਹਦਾ, ਉਹ ਨਵਾਂ ਸਿੰਗਰ ਹੀ ਕੋਈ ਤੇ ਹੈ, ਹੈਗਾ ਜੀ ਉਹ।
ਨਵਾਂ ਤਾਂ ਨਹੀਂ ਸੀਗਾ।
ਉਹ ਨਾਲ ਇਦਾਂ ਵੀ ਕਰਦੇ, ਵਹੁਟੀ ਉਹ ਲੈਣੀ ਓਹੋ।
ਹਾਂ, ਜਿਹੜੀ ਪੇਕੇ ਜਾਵੇ ਨਾ। ਪੇਕੇ ਜਾਣ ਹੀ ਨਹੀਂ ਦਿੰਦੇ, ਪੇਕੇ ਜਾਣ ਦਾ ਕਿੱਥੋਂ ਟਾਈਮ ਹੁੰਦਾ।
ਮੈਂ ਬੜੇ ਗਾਣੇ ਬੋਲਦਾ ਹੁੰਦਾ ਸੀ ਮੇਜਰ ਰਾਜਸਥਾਨੀ ਦੇ।
ਹੂੰ। ਮੇਜਰ ਰਸਮ
ਹੁਣ ਸੁਣਾ ਦੇ, ਹੁਣ ਸੁਣਾ ਦੇ ਇੱਕ ਅੱਧਾ ਮੇਜਰ ਰਾਜਸਥਾਨੀ।
ਗਾਣੇ ਬੜੇ।
ਉਹ ਪਤਾ ਕਿੱਦਾਂ ਬੋਲਦਾ ਹੁੰਦਾ ਸੀ? ਤੈਨੂੰ ਲੈ ਜੂ ਰੋਂਦੀ ਨੂੰ ਸੋਹਣੀਏ ਕਾਰ ਰੀਬਣਾ ਵਾਲੀ।
ਇਹਦੀ ਵਿਚਾਰੀ ਨੂੰ ਲੈ ਗਈ, ਇਹਦੀ ਵਿਚਾਰੀ ਨੂੰ ਲੈ ਹੀ ਗਈ
ਹਾਂ,
ਹੈ।
ਲੈ ਹੀ ਗਏ ਵਿਚਾਰੇ ਨੂੰ।
ਹੂੰ
ਚੱਲ ਫਿਰ ਸਾਨੂੰ ਵੀ ਗਾਣਾ ਪਾਉਂਦਾ ਤੇ ਤੂੰ ਰੋਲਾ।
ਆ ਚੱਲ, ਇੱਕ ਦਾ ਈ ਜਾ ਮਿਲ ਲੈ ਚੱਲੀਏ ਨੀ ਯਾਰ ਤੇਰਾ ਪਿਆ ਹੈ ਮਰਨ ਕਿਨਾਰੇ। ਕਹਿੰਦਾ ਲੁਧਿਆਣੇ ਤੋਂ ਜਦ ਨੀ ਉਹਨੂੰ ਵਾਪਸ ਘਰੇ ਲਿਆਂਦਾ, ਵਾਪਸ ਘਰੇ ਲਿਆਂਦਾ।
ਪਿੰਡ ਵਾ ਪਿੰਡ।
ਖਾਣਾ ਪੀਣਾ ਛੱਡ ਗਿਆ, ਉੱਠ ਕੇ ਖਲੋਇਆ ਵੀ ਨਹੀਂ ਜਾਂਦਾ।
ਹੁਣ ਤੇ ਵਿਚਾਰੇ ਨਾਲ ਏਦਾਂ ਡਈ ਆ।
ਖਬਰਾਂ ਲੈਣ ਵਾਲਿਆਂ ਨੇ ਉਹਦੇ ਪਾਵੇ ਮੱਲੇ ਚਾਰੇ। ਯਾ ਮਿਲ ਚੱਲੀਏ ਨੀ ਯਾਰ ਤੇਰਾ।
ਮੈਨੂੰ ਬੀਬੀ ਰਵਾਈ ਜਾਂਦੀ, ਮੈਨੂੰ ਬੀਬੀ ਰਵਾਈ ਜਾਂਦੀ।
ਹੈ
ਜਿੱਦਣ ਇਹਦੀ ਸਹੇਲੀ ਦਾ ਵਿਆਹ ਹੋਣਾ ਸੀ ਨਾ, ਮੰਮੀ ਕਵੇ ਕੀ ਹੋਣ ਡਿਆ ਤੇਰੇ ਦਿਲ ਨੂੰ, ਕੋ ਹੋਣ ਡਿਆ ਵਾ ਤੇ ਰੋਣਾ ਹੋਣ ਡਿਆ ਵਾ?
ਹੂੰ ਹੂੰ
ਹਾਂ, ਏਦਾਂ ਕਹੀ ਜਾਵੇ ਮੰਮੀ ਇਹਨੂੰ।
ਭੂਆ ਨੂੰ ਪਤਾ ਹੈ?
ਪਤਾ ਹੀ ਇਹ ਰੋਂਦਾ ਸੀ ਵਿਚਾਰਾ।
ਪਤਾ ਕਿ ਨਹੀਂ।
ਹੂੰ
ਪਤਾ ਇੱਥੇ ਸਾਰਿਆਂ ਨੂੰ ਬਦਨਾਮ ਹੀ ਇਹਨੂੰ ਮੈਨੂੰ।
ਤੇ ਮੰਨੋ ਉਹਦਾ ਤੇਰੇ ਨਾਲ ਫਿਰ ਧੋਖਾ ਹੀ ਹੋਇਆ ਸੀ ਉਦੋਂ, ਹੈਨਾ?
ਧੋਖਾ ਹੋ ਗਿਆ ਕਿ ਹਾਂ।
ਇਸ ਗੱਲੋਂ ਮੈਂ ਤੇਰੇ ਨਾਲ ਸਹਿਮਤ ਹਾਂ।
ਸਹਿਮਤ ਹੈ ਨਾ ਮੇਰੇ ਨਾਲ ਵਿਚਾਰੀ ਨਾਲ ਕੋਈ ਤੇ ਚੱਲ ਹੋਇਆ ਸਹਿਮਤ।
ਹੂੰ, ਨਹੀਂ ਨਹੀਂ, ਇਸ ਗੱਲੋਂ ਮੈਂ ਤੇਰੇ ਨਾਲ ਸਹਿਮਤ।
ਆਏ ਹਾਏ। ਤੇ ਮੇਰੀ ਐਵੇਂ ਲਵ ਮੈਰਿਜ ਵੱਜ ਗਈ।
ਆਹੋ, ਕਰੇ ਕੋਈ ਤੇ ਭਰੇ ਕੋਈ ਹੈ।
ਹਾਂ, ਮੈਨੂੰ ਪਤਾ ਕੀ ਕਹਿਣਾ ਲਾਡੀ ਵੀਰ ਕਹਿੰਦੇ, ਸਾਰਾ ਦਿਨ ਤੇਰੀਆਂ ਗੱਲਾਂ ਨਹੀਂ ਮੁੱਕਦੀਆਂ ਹੁੰਦੀਆਂ ਸੀ ਇਹਦੇ ਨਾਲ, ਤੇ ਇਹ ਚੜ ਕੇ ਦੰਦੇ ਤੇ ਬੈਠਾ ਰਹਿੰਦਾ ਸੀਗਾ।
ਹੂੰ ਹੂੰ
ਮੈਂ ਭਰਾਵਾ ਮੇਰੇ ਨਾਲ ਤਾਂ ਗੱਲ ਹੁੰਦੀ ਨਹੀਂ ਇਹਦੀ, ਹੁੰਦੀ ਕਿੰਨਾ ਰਹੀ। ਫੇਰ ਇਹਨੇ ਫੇਰ ਇਹਨੇ ਦੱਸਿਆ ਇਹਦੇ ਨਾਲ ਵੱਖਰੀ ਹੈ, ਨਾ ਵੱਖਰੀ ਹੈ, ਨਾ ਵੱਖਰੀ।
ਗੱਲਾਂ ਕੋਈ ਕਰ ਗਈ,
ਮੈਂ ਹਾਏ ਰੱਬਾ ਮੇਰਾ, ਤੇ ਬਦਨਾਮੀ ਮੈਨੂੰ ਦਵਾਉਣੀ ਸੀ ਤੂੰ।
ਮੈਂ ਗੱਲਾਂ ਕੋਈ ਕਰ ਗਈ ਤੇ ਬਲੀ ਕੋਈ ਚੜ ਗਈ।
ਆਹੋ, ਗੱਲਾਂ ਵੀ ਭਰਾਵਾ ਥੋੜਾ ਥੋੜਾ ਚਿਰ ਨਹੀਂ, ਸਾਰੀ ਸਾਰੀ ਰਾਤ ਗੱਲਾਂ ਚੱਲਦੀਆਂ ਇਹਨਾਂ ਦੀ। ਚੱਲ ਉਹ ਵੀ ਟਾਈਮ ਹੀ
ਟਾਈਮ ਲੰਘ ਗਿਆ ਕਿ ਚੰਗਾ ਭਲਾ ਲੰਘ ਗਿਆ।
ਆਹ ਬੂਟੀ ਹੈ ਨਾ ਸਾਰੀ ਉੱਗੀ।
ਕਹਿੰਦਾ ਚੰਗਾ ਭਲਾ ਲੰਘ ਗਿਆ ਟਾਈਮ।
ਮੈਂ ਕਹਿੰਦਾ ਆਹ ਬੂਟੀ ਉੱਗੀ ਨਾ ਸਾਰੀ।
ਹੈਂ? ਹਾਂ, ਇੱਕ ਮੈਂ ਲਾਇਆ ਸੀ ਇੱਥੇ ਬੂਹਾ ਦਾ।
ਗਲਤ ਕਦਮ ਨਹੀਂ ਚੁੱਕਿਆ ਨਹੀਂ।